ਚੱਲ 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 ਚੱਲ, ਵੱਡਾ ਵਾ ਉਹ ਗੇੜੀ ਖਿਲਾ ਲਾਂਗੇ ਯਾਰ। ਹਾਂਜੀ ਬਾਈ, ਕੀ ਹਾਲ ਚਾਲ ਆ? ਉਮੀਦ ਕਰਦਾ ਤੁਸੀਂ ਬਹੁਤ ਵਧੀਆ ਹੋਵੋਗੇ, ਪਰ ਸਾਡੇ ਪਿੰਡ ਦਾ ਬਹੁਤ ਬੁਰਾ ਹਾਲ ਹੈ। ਮੀਂਹ ਨੇ ਆ ਦੇਖ ਸਕਦੇ ਹੋ ਕਿਵੇਂ ਹਾਲ ਕੀਤਾ। ਪਿੰਡ ਘੜੈਲੀ, ਜ਼ਿਲ੍ਹਾ ਬਠਿੰਡਾ, ਬਠਿੰਡੇ ਜ਼ਿਲ੍ਹੇ ਦਾ ਆਖਰੀ ਪਿੰਡ ਹੈ ਘੜੈਲੀ। ਟੇਲ ਤੇ ਉਦੋਂ ਗਾਹਾਂ ਬਰਨਾਲਾ ਜ਼ਿਲ੍ਹਾ ਸ਼ੁਰੂ ਹੋ ਜਾਂਦਾ। ਆਹ ਦੇਖ ਸਕਦੇ ਹੋ ਮੀਂਹ ਨੇ ਕੀ ਬੁਰਾ ਹਾਲ ਕੀਤਾ ਹੋਇਆ। ਆਪਾਂ ਦਿਖਾਉਂਦੇ ਤੁਹਾਨੂੰ ਸਾਰੇ ਪਿੰਡ ਦਾ ਹਾਲ। ਕਈ ਘਰ ਡਿੱਗ ਕੇ ਟੁੱਟ ਗਏ ਤੇ ਖੇਤਾਂ 'ਚ ਦੇਖ ਲਓ ਪਾਣੀ ਇਦਾਂ ਫਿਰਦਾ ਬਹੁਤ ਜ਼ਿਆਦਾ। ਇੱਕ ਜਿਵੇਂ ਦੋ ਤਿੰਨ ਸੂਇਆਂ ਦਾ ਇਕੱਠਾ ਪਾਣੀ ਆਉਂਦਾ ਹੁੰਦਾ ਐ, ਦੂਜੇ ਪਿੰਡਾਂ 'ਚੋਂ ਪਾਣੀ ਆਈ ਜਾਂਦਾ। ਸਾਰਾ ਪਿੰਡ ਹੀ ਡੁੱਬ ਗਿਆ ਇਹ। ਆਹ ਦੇਖ ਸਕਦੇ ਹੋ ਤੁਸੀਂ। ਆਹ ਦੇਖ ਸਕਦੇ ਹੋ ਵੀ, ਦੇਖ ਲਓ ਇੱਥੇ ਇੱਧਰ ਨੂੰ ਬਹੁਤ ਜ਼ਿਆਦਾ ਪਾਣੀ ਹੁੰਦਾ ਜਾਂਦਾ, ਪੈਰਾਂ ਤੋਂ ਪਤਾ ਲੱਗਦਾ। ਆਹ ਸਾਰਾ ਉਧਰੋਂ ਆ ਪਾਣੀ ਸਾਰਾ ਇੱਧਰ ਡਾਫ ਲੱਗੀ ਜਾਂਦੀ ਆ। ਬਹੁਤ ਜ਼ਿਆਦਾ ਪਾਣੀ ਹੋਈ ਜਾਂਦਾ ਇੱਧਰ ਨੂੰ, ਗੋਡੇ ਗੋਡੇ ਪਾਣੀ ਹੋਇਆ, ਪਿੱਛੇ ਘੱਟ ਸੀ। ਝੋਨੇ ਸਾਰੇ ਡੁੱਬੇ ਪਏ ਆ ਹਨਾ। ਬੱਦਲ ਫੇਰ ਉੱਤੇ ਖੜਾ, ਦੇਖ ਲੈ ਲੈ।
ਉਧਰੋਂ ਚੜਿਆ ਆਉਂਦਾ ਬਸ।
ਆਹ ਦੇਖ ਸਕਦੇ ਹੋ ਬਾਈ, ਦੇਖ ਲਓ ਕੀ ਹਾਲਾਤ ਨੇ। ਆਹ ਮੋਟਰ ਵੀ ਉੱਚੇ ਥਾਂ ਹੋਣ ਕਰਕੇ ਬਚ ਗਈ। ਆਹ ਦੇਖ ਸਕਦੇ ਹੋ ਤੁਹਾਡੀ ਭੈਣ ਤੁਹਾਡੀ ਨੂੰ। ਕੱਖ ਨਹੀਂ ਹੁੰਦਾ, ਬਹੁਤ ਬੁਰੇ ਹਾਲ ਆ ਬਈ। ਅਗਲਾ ਕਹਿੰਦਾ ਕਿਸਾਨ ਆਏ ਆ, ਕਿਸਾਨ ਆਫਤ ਤਾਂ ਕਿਸਾਨ ਤੇ ਹੀ ਪੈਂਦੀ ਆ, ਮਾਰ ਪਾਣੀ ਦੀ ਕਿਸਾਨ ਤੇ ਹੀ ਪੈਂਦੀ ਆ। ਤੁਸੀਂ ਦੇਖ ਸਕਦੇ ਹੋ ਝੋਨੇ ਦੀਆਂ ਮਾੜੀਆਂ ਮਾੜੀਆਂ ਤੂਈਆਂ ਹੀ ਦਿੰਦੀਆਂ। ਆਸ ਕਿਣਮਿਣ ਕਿਣਮਿਣ ਫਿਰ ਹੋ ਗਈ, ਬਾਰਿਸ਼ ਰੁਕਣ ਦਾ ਨਾਂ ਨਹੀਂ ਲਈ, ਪਿੰਡ ਡੁੱਬਿਆ ਪਿਆ। ਜਾ ਕੇ ਹੁਣ ਚਾਰ ਦੇਖਦੇ ਹਾਂ, ਚਾਰ 'ਚ ਤਾਂ ਨਹੀਂ ਪਾਣੀ ਪੈ ਗਿਆ।
ਆਹ ਦੇਖ ਸਕਦੇ ਹੋ ਵੀ ਘੜੈਲੀ ਪਿੰਡ ਦੇ ਹਾਲਾਤ ਆ ਇਹ। ਖੇਤਾਂ ਦੇ ਵਿੱਚ ਤੁਰਿਆ ਫਿਰਦਾ, ਦੇਖ ਲਾ ਝੋਨਾ ਦੇਖ ਲਾ, ਸਾਰੀ ਡੁੱਬ ਡੱਬ ਗਿਆ। ਆਹ ਚਾਰੇ ਪਾਸੇ ਦੇਖ ਸਕਦੇ ਹੋ, ਆਹ ਇੱਧਰ ਸਾਰਾ ਸਾਰਾ ਪਿੰਡ ਦਾ ਪਾਣੀ। ਸਾਡਾ ਪਿੰਡ ਬਠਿੰਡੇ ਜ਼ਿਲ੍ਹੇ ਦਾ ਪਿੰਡ ਹੈ ਇਹ, ਜਮਾਂ ਐਂਡ ਮਾ ਟੇਲ ਪਿੰਡ ਆ। ਇਦੋਂ ਗਾਹਾਂ ਬਰਨਾਲੇ ਜ਼ਿਲ੍ਹੇ ਦੀ ਹੱਦ ਸ਼ੁਰੂ ਹੋ ਜਾਂਦੀ ਆ। ਤੇ ਪਾਣੀ ਉੱਧਰੋਂ ਸੂਏ ਟੁੱਟ ਗਏ, ਉੱਤੋਂ ਪਾਣੀ ਆਉਂਦਾ। ਸਾਡਾ ਪਿੰਡ ਫਿਰ ਵੀ ਚਾਰੇ ਪਾਸੇ ਉਚਾਈ 'ਤੇ ਸੀ, ਪਰ ਫਿਰ ਵੀ ਸਾਡੇ ਪਿੰਡ ਸਾਰਾ ਡੁੱਬ ਗਿਆ। ਦੇਖ ਲਓ, ਸਾਰਾ ਪਾਣੀ ਇੱਧਰ ਨੂੰ ਆਈ ਜਾਂਦਾ। ਆਹ ਦੇਖ ਲਓ, ਝੋਨੇ ਦਿਖਦੇ ਹੀ ਨਹੀਂ। ਆਹ ਦੇਖ ਲਓ, ਤੁਹਾਡੇ ਗੇਤੇ ਝੋਨੇ ਲੱਗੇ ਵੇ ਆ। ਉਹ ਘਰ ਵਾਲਿਆਂ ਦਾ ਪਿੰਡ ਨਾਲ ਸੰਪਰਕ ਹੀ ਟੁੱਟ ਗਿਆ। ਉਧਰ ਨੂੰ ਚੱਲਦਾ, ਤੁਹਾਨੂੰ ਸਾਰਾ ਹੀ ਦਿਖਾਉਣਾ। ਬੁਰਾ ਹਾਲ ਹੋਇਆ ਪਿਆ ਸਾਰੇ ਪਿੰਡ ਦਾ। ਆਹ ਦੇਖ ਲਓ, ਗੋਡੇ ਗੋਡੇ ਪਾਣੀ ਇਹ ਆਹ ਦੇਖ ਸਕਦੇ ਹੋ, ਗੋਡੇ ਗੋਡੇ ਪਾਣੀ ਆਇਆ ਪਿਆ। ਕੱਲ੍ਹ ਤਾਂ ਇਦੋਂ ਵੀ ਜ਼ਿਆਦਾ ਸੀਗਾ ਕੁਛ ਪਾਣੀ ਹਲੇ। ਉਹ ਸਾਰੇ ਗਾਹਾਂ ਵੱਟਾਂ ਵੁੱਟਾਂ ਤੋੜ ਤਾੜ ਕੇ ਉਹ ਗਾਹਾਂ ਜਾ ਕੇ ਜੇਠੂ ਗਿਆ ਪਿੰਡ ਦੀ ਹੱਦ ਲੱਗਦੀ, ਉਹਦੇ ਨਾਲ ਜਾ ਕੇ ਲੱਗ ਗਿਆ। ਉੱਤੋਂ ਮੀਂਹ ਫੇਰ ਆ ਗਿਆ। ਆਹ ਦੇਖ ਸਕਦੇ ਹੋ, ਆਹ ਹਾਲਾਤ ਨੇ। ਟੀਸੀਆਂ ਦੇ ਜਾਵਾ।
ਆ ਉਹ ਵੀ ਪਹੀ ਤੇ ਆਉਣ ਵਾਲਾਗਾ।
ਉਧਰੋਂ ਪਾਣੀ ਵਾਲਾ ਆਈ ਜਾਂਦਾ ਨਾ,
ਪਾਣੀ ਬਾਕੀ ਉਧਰੋਂ ਹੁਣ ਉਹ ਕੱਢਣਗੇ।
ਟੋਰ ਖੋਲਿਆ ਪਿਆ ਹੁੰਦਾ ਨਾ।
ਤੋੜ ਕੇ ਹੁਣ ਉਧਰ ਵਾਧੂ ਕਰਨਗੇ ਉਹਨਾਂ ਕੱਢ ਕੇ ਇੱਧਰ ਨੂੰ, ਕਹਿੰਦੇ ਸੜਕ ਤੋੜ ਕੇ ਕੱਢ ਦਿਆਂਗੇ।
ਕੌਣ ਕਹਿੰਦੇ?
ਪੁਲਿਸ ਪ੍ਰਸ਼ਾਸਨ ਸੱਦ ਉਹ ਫਿਰ ਉਧਰੋਂ ਘਰ ਡਿੱਗੀ ਜਾਂਦੇ ਆ, ਹੋਰ ਪ੍ਰਸ਼ਾਸਨ ਕੀ ਕਰੂ?
ਮੈਂ ਕਿਵੇਂ ਟੋਲ ਨੂੰ?
ਓਏ ਟੋਰ ਖੋਲੀ ਬੈਠੇ, ਟੋਰ ਦਾ ਪਾਣੀ ਇੱਧਰ ਵਾਲਾ ਹੀ ਜਾਂਦਾ।
ਆ ਲੈ ਪਤਾਸੇ ਖਾ
ਉਹ ਮੰਨ ਲਾ ਗੱਲ ਜਿਹੜਾ ਹੋਵਾਗਾ ਉਧਰ
ਕਾਹਦੇ ਆ ਇਹ?
ਖਾ ਲਾ।
ਉਧਰ ਤਾਂ ਜੱਸੇ ਕੇ ਹੋਈ ਜਾਂਦਾ ਆ, ਦੋਜੀ ਕਾ ਘਰ ਡਿੱਗਣ ਵਾਲਾ ਉਧਰ, ਇਹਨਾਂ ਤੇੜਾ ਆ ਗਈਆਂ ਵੀਰ ਚੰਦੀ ਕੇ। ਫਿਰ ਪ੍ਰਸ਼ਾਸਨ ਨੂੰ ਤਾਂ ਸੜਕ ਤੋੜਨੀ ਪਊ, ਉਹ ਘਰ ਡਿੱਗਣ ਲੱਗ ਗਿਆ।
ਸੜਕ
ਉਹ ਦੇ ਬੱਦਲ
ਉਧਰੋਂ ਪਾਣੀ ਮਿਲਣਾ,
ਤਾਂ ਨਹੀਂ ਟੁੱਟਦੇ।
ਦੇਖ, ਬੱਦਲ ਦੇਖ।
ਹੋਰ ਕੱਢਣਗੇ ਪਾਣੀ। ਇੱਧਰ ਗੱਲ ਕਰਾਂ ਵੀ ਨਿਕਲਦਾ ਤਾਂ ਇੱਧਰ ਵੀ ਨਹੀਂ, ਮੋੜ ਤੋਂ ਪਿੱਛੇ ਹੀ ਉੱਥੇ ਬਸ।
ਛੱਪੜੇ ਮੱਛੀਆਂ ਮੱਛੀਆਂ ਹੈਗੀਆਂ ਸੀ ਨਾ।
ਇੱਧਰ ਨੂੰ ਉਤਰੀ ਓਏ ਮਣੀ, ਆ ਝੋਨੇ ਕੰਨੀ ਨੂੰ ਉਤਰੀ, ਵਿਊ ਦਿਖਾਈਏ। ਕਣੀਆਂ ਆ ਗਈਆਂ, ਮਿੰਟ ਮਾਰ ਭੈਣ ਦਿਆ। ਇੱਥੇ ਉਤਰ ਜਾ, ਬਸ ਇੱਥੇ ਉਤਰ ਜਾ। ਇਹ ਡੁੱਬਣਾ ਜਾਈ, ਡੁੱਬਣਾ, ਡੁੱਬੇਂਗਾ, ਡੁੱਬ, ਬਸ ਆ ਜਾ, ਡੁੱਬੇਂਗਾ ਦੁਆ ਤਾਂ। ਮੈਂ ਲੱਗਾ ਮੈਂ ਭਿੱਜੂਗਾ, ਇਹੋ ਜਿਹਾ ਮੈਂ ਮੁਆਇਨਾ ਕਰਨ ਆ ਗਿਆ।
ਆ ਚੱਲੀ ਆ ਜਾ, ਆਪਣਾ ਮੀਂਹ ਆ ਗਿਆ।
ਬਸ ਹੁਣ ਉਹ ਉੱਥੇ ਦੇਖ ਕੇ ਉਧਰ ਹੀ ਵੜਦੇ ਆ।
ਉੱਧਰ ਮੀਂਹ ਵਾਲਾ ਗਾ।
ਉਹ ਪਹਾੜੀ ਏਰੀਏ ਤੇ ਰਹਿੰਦੇ ਲੋਕ। ਤੂੰਬੀਆਂ ਬਚਾ ਕੇ ਸੱਚੇ ਪਾਤਸ਼ਾਹ। ਇਹਨਾਂ ਦਾ ਸੰਪਰਕ। ਉਹ ਪੱਟੀ ਨਾ, ਉਹ ਪੱਟੀ ਨਿਸ਼ਾਨੀ ਹੈ। ਆ ਉੱਤਰ ਮਾੜਾ ਵੀਡੀਓ ਬਣਾਈਏ। ਤੇਰੀ ਹਾਲ ਇੱਥੇ ਤਾਂ ਗੋਡੇ ਗੋਡੇ ਹੋ ਗਿਆ ਭਾਣ ਪਾਣੀ, ਜਮੀ ਡੁੱਬ ਗਏ। ਪਿੱਛੇ ਦਾ ਬਾਲਾ ਛੱਡ। ਚਾਰ ਜਾ ਵੱਜ ਗਿਆ ਓਏ। ਆਸੇ ਪਾਸੇ ਖੱਡਾਂ ਜੀਆਂ ਕੁੱਟਦੀਆਂ ਸੀਗੀਆਂ। ਆ ਤੇਰਾ ਜੋ ਭੈਣ ਦਾ ਫੁੱਦਾ, ਐਂ ਡਰ ਲੱਗਦਾ ਕੋਈ ਸਪੇੜਾ ਨਾ।
ਹੈਂ, ਬਾਹਲਾ ਪਾਣੀ ਬਾਹਲਾ ਆਈ ਜਾਂਦਾ ਪਿੱਛੇ ਤੋਂ। ਉਹ ਪਿੱਛੇ ਜਾਂ ਤਾਂ ਬੰਨ ਬੁੰਨ ਬੰਦ ਕਰਿਆ ਹੁਣ, ਰਲ ਕੇ ਸਾਰੇ ਜਾਣੇ ਵਧੀਆ ਰਹਿਣਗੇ, ਨਹੀਂ ਸਾਰੇ ਝੋਨੇ ਮਰਨਗੇ। ਨਹੀਂ ਤਾਂ ਫਿਰ ਸਾਰੇ ਝੋਨੇ ਮਰਨਗੇ, ਦੇਖ ਲੈ ਤੂੰ।
ਪਾਣੀ ਆਈ ਜਾਂਦਾ ਕੋਈ ਜਾਂਦਾ ਓਏ।
ਬਾਹਲਾ ਹੀ ਜਾਂਦਾ।
ਹਲਕਾ ਫੌਜੀ ਸਾਹਿਬ।
ਐ ਪਤਾ ਨਹੀਂ ਟਰਾਲੀ ਕਿੰਨੀ ਇਕੱਠੇ ਕਿਤੇ ਭਰ ਕੇ ਉੱਥੇ ਲਾ ਦੋ ਲੱਗ ਇੱਕ ਲੱਗਦੀ ਨਹੀਂ।
ਕਿੱਥੇ?
ਉਹ ਪਾਰ ਤੇ।
ਪਾੜ ਇੱਕ ਨਹੀਂ ਨਾ ਹੈਗਾ। 10 ਕਾਰਡ ਦੇ ਘੱਟੋ ਘੱਟ 15।